ਬਠਿੰਡਾ ਦੇ ਰੋਜ਼ ਗਾਰਡਨ ਵਿਖੇ ਇੱਕ ਸੰਸਥਾ ਵੱਲੋਂ ਲਗਾਇਆ ਗਿਆ 2 ਰੋਜ਼ਾ ਫਲਾਵਰ ਮੇਲਾ ਬਣਿਆ ਲੁੱਟ ਦਾ ਕਾਰਨ। ਇੱਕ ਸਟਾਲ ਤੋਂ ਲਏ ਜਾ ਰਹੇ ਹਨ 25,000 ਤੋਂ 50,000 ਰੁਪਏ ਅਤੇ ਉਸ ਦੇ ਨਾਲ ਸਪਾਂਸਰਸ਼ਿਪ ਲਈ ਜਾ ਰਹੀ ਹੈ ਅਲੱਗ ਤੋਂ। ਇੱਥੇ ਬਹੁਤ ਸਾਰੀਆਂ ਆਪਣਾ ਸਟਾਲ ਲੱਗੀਆਂ ਹਨ, ਜਿਨ੍ਹਾਂ ਤੋਂ ਸਪਾਂਸਰਸ਼ਿਪ ਲਈ ਜਾ ਰਹੀ ਹੈ ਅਤੇ 70 ਦੇ ਲਗਭਗ ਇਸ ਦੇ ਅੰਦਰ ਸਟਾਲਾਂ ਲੱਗੀਆਂ ਹੋਈਆਂ ਹਨ ਤੇ ਇਸ ਨੂੰ ਲੈ ਕੇ ਨਗਰ ਨਿਗਮ ਨੂੰ ਵੀ ਲੱਖਾਂ ਰੁਪਏ ਦਾ ਜਿਹੜਾ ਚੂਨਾ ਹੈ ਉਹ ਲੱਗ ਰਿਹਾ, ਜਿੱਥੇ ਨਗਰ ਨਿਗਮ ਦਾ ਘਾਹ ਖਰਾਬ ਹੋ ਰਿਹਾ ਤੇ ਇੱਥੇ ਕਮਰਸ਼ੀਅਲ ਆਪਣਾ ਸਿਲੰਡਰ ਦੀ ਬਜਾਏ ਘਰੇਲੂ ਗੈਸ ਵੀ ਇਸ ਦੇ ਅੰਦਰ ਵਰਤੀ ਜਾ ਰਹੀ ਹੈ ਅਤੇ ਘਾਹ ਵੀ ਇੱਥੇ ਬੁਰੀ ਤਰ੍ਹਾਂ ਖਰਾਬ ਕੀਤਾ ਜਾ ਰਿਹਾ ਹੈ। ਦੱਸਣਾ ਬਣਦਾ ਹੈ ਕਿ ਬਠਿੰਡਾ ਦੇ ਰੋਜ਼ ਗਾਰਡਨ ਵਿਖੇ ਟਰੀ ਲਵਰ ਸੁਸਾਇਟੀ ਵੱਲੋਂ 2 ਰੋਜ਼ਾ ਫਲਾਵਰ ਮੇਲਾ ਲਗਾਇਆ ਗਿਆ, ਜਿਸ ਦੇ ਵਿੱਚ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਉਹ ਲਗਾਈਆਂ ਗਈਆਂ, ਜਿੱਥੇ ਖਾਣ ਪੀਣ ਦੀਆਂ ਸਟਾਲਾਂ ਦੇ ਉੱਤੇ ਘਰੇਲੂ ਗੈਸ ਵਰਤੀ ਗਈ। ਉੱਥੇ ਇੱਥੇ ਨਾਲ ਨਾਲ ਇੱਥੇ ਘਾਹ ਵੀ ਜਿਹੜਾ ਬਹੁਤ ਸਾਰਾ ਸੀ, ਇਸ ਦੇ ਅੰਦਰ ਟੈਂਟ ਲਗਾ ਕੇ ਪੱਟਿਆ ਗਿਆ ਅਤੇ ਇੱਥੇ ਜਿਹੜੀਆਂ ਆਪਣਾ ਇੱਥੇ ਵਹੀਕਲ ਸੀ, ਕਾਰਾਂ ਸੀ ਜਾਂ ਹੋਰ ਵੱਡੀਆਂ ਗੱਡੀਆਂ ਸੀ, ਇਸ ਦੇ ਅੰਦਰ ਸਮਾਨ ਲੈ ਕੇ ਆਈਆਂ ਤੇ ਇਹ ਸਾਰੀਆਂ ਘਾਹ ਦੇ ਉੱਪਰ ਦੀ ਲੰਘੀਆਂ, ਜਿਸ ਦੇ ਨਾਲ ਘਾਹ ਵੀ ਖਰਾਬ ਹੋਵੇਗਾ ਤੇ ਹੋਰ ਵੀ ਬੂਟੇ ਨੇ ਜਿਹੜੇ ਉਹ ਖਰਾਬ ਹੋਣਗੇ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਬਹੁਤ ਸਾਰੇ ਵਹੀਕਲ ਨੇ ਅੰਦਰ ਘਾਹ ਦੇ ਉੱਤੇ ਆਪ ਖੜੇ ਹੋਏ ਇੱਥੇ ਆਪ ਦਿਖਾਈ ਦੇ ਰਹੇ ਹਨ ਅਤੇ ਇੱਕ ਦੁਕਾਨਦਾਰ ਤੋਂ ਇੱਥੇ ਲਗਭਗ 25,000 ਰੁਪਏ ਤੋਂ ਲੈ ਕੇ 50,000 ਰੁਪਏ ਤੱਕ ਇੱਕ ਸਟਾਲ ਤੋਂ ਲਏ ਗਏ ਹਨ ਅਤੇ 70 ਦੇ ਲਗਭਗ ਜਿਹੜੀਆਂ ਸਟਾਲਾਂ ਨੇ ਇਸ ਦੇ ਅੰਦਰ ਲਗਾਈਆਂ ਗਈਆਂ ਨੇ। ਤੇ ਉਸ ਦੇ ਨਾਲ ਨਾਲ ਬਹੁਤ ਸਾਰੀਆਂ ਜਿਹੜੀਆਂ ਵੱਡੀਆਂ ਕੰਪਨੀਆਂ ਸੀ ਕਾਰਾਂ ਦੀਆਂ ਜਾਂ ਹੋਰ ਵਹੀਕਲਾਂ ਦੀਆਂ ਕੰਪਨੀਆਂ ਸੀ, ਉਹਨਾਂ ਤੋਂ ਸਪਾਂਸਰਸ਼ਿਪ ਜਿਹੜੀ ਉਹ ਵੱਖਰੀ ਲਈ ਗਈ ਹੈ। ਤੇ ਇੱਥੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਤਾਂ ਜਿਹੜਾ ਬੂਟਾ ਇੱਥੇ 150 ਰੁਪਏ ਦਾ ਸੀ, ਕਿਉਂਕਿ ਇਹਨਾਂ ਜਿਹੜੀਆਂ ਇੱਥੇ ਜਿਹੜੀਆਂ ਸਟਾਲ ਲੱਗੀਆਂ ਨੇ ਉਹਨਾਂ ਤੋਂ ਜਦੋਂ 25,000 ਤੋਂ 50,000 ਰੁਪਏ ਦੀ ਆਪਣੇ ਇੱਕ ਦੁਕਾਨ ਤੋਂ ਇੱਥੋਂ ਆਪਣੇ ਪੈਸੇ ਲਏ ਗਏ ਹੈ, ਤਾਂ ਉਹਨਾਂ ਨੇ 150 ਰੁਪਏ ਵਾਲਾ ਬੂਟਾ 500 ਰੁਪਏ ਦਾ ਵੇਚਿਆ ਗਿਆ। ਦੇਖ ਲਓ ਤਸਵੀਰਾਂ ਦੇ ਵਿੱਚ, ਅਸੀਂ ਤੁਹਾਨੂੰ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਅਸੀਂ ਬਠਿੰਡਾ ਦੇ ਅੰਦਰ ਲੱਗੇ, ਬਠਿੰਡਾ ਦੇ ਰੋਜ਼ ਗਾਰਡਨ ਦੇ ਅੰਦਰ ਲੱਗੇ ਫਲਾਵਰ ਮੇਲੇ ਦੀਆਂ ਸਾਰੀਆਂ ਇਹ ਆਪਣਾ ਅਸੀਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਤਸਵੀਰਾਂ। ਅਤੇ ਜਿੱਥੇ ਇੱਕ ਪੌਟ ਦੀ ਦੁਕਾਨ ਸੀ, ਜਿੱਥੇ ਗਮਲੇ ਦੀ ਦੁਕਾਨ ਸੀ, ਉਸ ਆਪਣੇ ਦੁਕਾਨਦਾਰ ਦਾ ਕਹਿਣਾ ਹੈ ਕਿ ਉਸ ਤੋਂ 50,000 ਰੁਪਏ 2 ਦਿਨਾਂ ਦੇ ਆਪਣਾ ਲਏ ਗਏ ਹਨ। ਉਹਨਾਂ ਨੇ ਦਬਦੀ ਜ਼ਬਾਨ ਦੇ ਵਿੱਚ ਕਿਹਾ ਕਿ ਪੈਸੇ ਤਾਂ ਜ਼ਿਆਦਾ ਹਨ, ਲੇਕਿਨ ਉਹਨਾਂ ਦੀ ਮਜਬੂਰੀ ਹੈ, ਕਿਉਂਕਿ ਇੱਥੋਂ ਹੀ ਉਹਨਾਂ ਦੀ ਐਡ ਹੁੰਦੀ ਹੈ, ਜਿਸ ਦਾ ਅੱਜ ਉਦਘਾਟਨ ਵੀ ਆਪਣਾ ਕਰਨ ਦੇ ਲਈ ਵਿਸ਼ੇਸ਼ ਤੌਰ 'ਤੇ ਬਠਿੰਡਾ ਦੇ ਅੰਦਰ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਮੇਲੇ ਦਾ ਉਦਘਾਟਨ ਕੀਤਾ ਗਿਆ। ਇਹ ਮੇਲਾ ਜੇ ਗੱਲ ਕਰੀਏ ਤਾਂ ਨਗਰ ਨਿਗਮ ਵੱਲੋਂ ਇਹ ਜੋ ਆਪਣਾ ਇਸ ਤਰ੍ਹਾਂ ਦੇ VIP ਬੁਲਾ ਕੇ ਜਿਹੜਾ ਇਹ ਨਗਰ ਨਿਗਮ ਨੂੰ ਵੀ ਲੱਖਾਂ ਰੁਪਏ ਦਾ ਚੂਨਾ ਜਿਹੜਾ ਉਹ ਲਗਾਇਆ ਗਿਆ, ਜਿੱਥੇ ਨਗਰ ਨਿਗਮ ਵੱਲੋਂ ਇਸ ਦੇ ਆਪਣਾ ਕਿਸ ਤਰ੍ਹਾਂ ਦਾ ਕੋਈ ਇਸਦਾ ਫਾਇਦਾ ਨਹੀਂ ਹੋਵੇਗਾ, ਕਿਉਂਕਿ ਅਗਰ ਨਗਰ ਨਿਗਮ ਇਸ ਨੂੰ ਆਪ ਮੇਲੇ ਨੂੰ ਲਾਉਂਦਾ ਤਾਂ ਉਸ ਨੂੰ ਲੱਖਾਂ ਰੁਪਏ ਦਾ ਫਾਇਦਾ ਹੋਣਾ ਸੀ। ਲੇਕਿਨ ਨਗਰ ਨਿਗਮ ਦੇ ਨਾਂ 'ਤੇ ਇੱਥੇ ਇੱਕ ਸੁਸਾਇਟੀ ਵੱਲੋਂ ਇਹ ਮੇਲਾ ਜਿਹੜਾ ਉਹ ਲਗਾਇਆ ਗਿਆ ਹੈ ਅਤੇ ਇੱਕ ਦੁਕਾਨਦਾਰ ਤੋਂ ਜਿਹੜੇ ਇਹ ਆਪਣਾ ਇਹ ਉਹਨਾਂ ਦਾ ਹੀ ਆਪਣਾ ਇਹ ਵੀ ਦੁਕਾਨਦਾਰਾਂ ਦਾ ਕਹਿਣਾ ਹੈ ਕਿ 25,000 ਤੋਂ ਲੈ ਕੇ 50,000 ਰੁਪਏ ਜਿਹੜਾ ਉਹਨਾਂ ਤੋਂ ਲਿਆ ਗਿਆ ਹੈ ਅਤੇ ਸਪੋਂਸਰਸ਼ਿਪ ਹੈ ਜਿਹੜੀ ਉਹ ਇਸ ਤੋਂ ਅਲੱਗ ਤੋਂ ਲਈ ਗਈ ਹੈ। ਲੱਖਾਂ ਰੁਪਏ ਦਾ ਚੂਨਾ ਜਿਹੜਾ ਨਗਰ ਨਿਗਮ ਨੂੰ ਲਗਾਇਆ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਦੁਕਾਨਦਾਰ ਅਤੇ ਇਸ ਮੇਲੇ ਦੇ ਜਿਹੜੇ ਮੇਲਾ ਆਪਣਾ ਲਗਾਉਣ ਵਾਲੇ ਹਨ ਅਤੇ ਨਾਲ ਇੱਥੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਗੌਰਵ ਸਿੰਗਲਾ ਨਾਮ ਹੈ ਜੀ ਮੇਰਾ।
ਕਿਹੜੀ ਜਗ੍ਹਾ ਤੋਂ ਆਏ ਹੋ?
ਆਪਾਂ ਬਠਿੰਡੇ ਤੋਂ ਹੈ ਜੀ। ਆਪਣੀ ਸ਼ਾਪ ਦਾ ਨਾਮ ਹੈ GS flower plantation ਤੇ ਬਠਿੰਡਾ ਤੋਂ ਹੈ ਜੀ। ਤੇ ਆਪਣੇ ਕੋਲ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਹੈਗੀ ਹੈ ਫੁੱਲਾਂ ਦੀ, ਜਿਵੇਂ ਜੀ, ਆਰਟੀਫੀਸ਼ੀਅਲ ਫਲਾਵਰ ਹੈ।
ਆਰਟੀਫੀਸ਼ੀਅਲ ਵਿੱਚ ਤੁਹਾਡੇ
ਜਿਵੇਂ ਹੁਣ ਦੇਖੋ ਸੂਰਜਮੁਖੀ ਹੈ, ਠੀਕ ਹੈ, ਬੇਲ ਹੈਗੀ ਹੈ, ਗੁਲਦੋਦੀ ਹੈਗੀ ਹੈ, ਹੋਰ ਲੜੀਆਂ ਹੈਗੀ ਹੈ, ਯਾਨੀ ਕਾਫੀ ਅੱਛੀ ਵੈਰਾਈਟੀ ਹੈਗੀ ਹੈ। ਤੇ ਘੱਟੋ ਘੱਟ ਸਾਡੇ ਕੋਲ 50 ਤੋਂ ਲੈ ਕੇ 60 ਤਰ੍ਹਾਂ ਦੀ ਵੈਰਾਈਟੀ ਹੈਗੀ ਹੈ।
ਕਿੰਨੀ ਕੁ ਦੁਕਾਨਾਂ ਦੀ ਗੱਲ ਕਰੀਏ ਸਾਰੇ ਇੱਥੇ ਲੱਗੀਆਂ ਮੇਲੇ ਦੇ ਵਿੱਚ ਮੇਲੇ?
ਇਹ ਜਿਹੜੀ ਇਹ ਦੁਕਾਨ ਹੈਗੀ ਆਰਟੀਫੀਸ਼ੀਅਲ ਫਲਾਵਰ ਦੀ, ਉਹ ਤਾਂ ਇਕੱਲੀ ਇਸ ਮੇਰੀ ਸ਼ਾਪ ਹੀ ਹੈ।
ਬਾਕੀ ਦੁਕਾਨਾਂ ਕਿੰਨੀਆਂ ਕੁ ਲਗਭਗ?
ਬਾਕੀ ਦੁਕਾਨਾਂ ਮੰਨ ਕੇ ਚਲੋ ਜਿਹੜੀ ਇੱਥੇ ਇਸ ਏਰੀਆ ਦੇ ਵਿੱਚ ਹੈਗੀ ਹੈ, 70-80 ਦੁਕਾਨਾਂ ਹੋਣਗੀਆਂ ਟੋਟਲ।
ਵੀ ਆਪਾਂ ਗੱਲ ਕਰੀਏ, ਕਿਰਾਇਆ ਕਿੰਨਾ ਲੈ ਕੇ ਤੁਹਾਡੇ ਕੋਲ ਜਗ੍ਹਾ ਦਾ?
ਕਿਹੜਾ ਜੀ?
ਇਹ ਜੀ ਦੁਕਾਨ ਦਾ।
ਬਸ ਉਹ ਤਾਂ ਹੋ ਗਿਆ ਜੀ ਜਿਹੜਾ।
ਤਾਂ ਵੀ ਵੈਸੇ ਹੀ ਵਿੱਚ ਪੁੱਛਦੇ ਕਿ ਕਿੰਨਾ ਲੈ ਗਿਆ?
ਉਹ ਤਾਂ ਸੁਸਾਇਟੀ ਵੱਲੋਂ ਹੈਗੇ ਜੀ, ਜਿੰਨਾ ਉਹਨਾਂ ਨੇ ਦਿੱਤਾ ਹੈਗਾ ਆਪਾਂ ਪੇ ਕਰਤਾ ਉਹਨਾਂ ਨੂੰ।
ਕਿੰਨੇ ਪੈਸੇ ਲੈ ਗਏ ਤਾਂ ਦੱਸਿਆ ਕਿੰਨੇ ਲਏ?
ਨੋ ਤਾਂ ਬਾਅਦ ਚ ਦੇਣੇ ਆ ਜੀ ਹਜੇ ਜੀ ਉਹਨਾਂ ਨੂੰ।
ਕਿੰਨੇ ਕੁ ਪੈਸੇ ਦੇਣ ਦੀ ਗੱਲ ਕੀਤੀ?
ਹਜੇ ਗੱਲ ਕੋਈ ਨਹੀਂ ਹੋਈ ਜੀ।
ਕਿੰਨੀ ਏਰੀਆ, ਕਿੰਨਾ ਥਾਂ ਤੇ ਤੁਹਾਨੂੰ?
ਆਹ ਦੇਖੋ ਜੀ, ਆਹ ਹੈ।
ਜਿਹੜਾ ਤੁਸੀਂ ਮਾਲ ਲੈ ਕੇ ਆਏ ਸੀ, ਕਿਸ ਚੀਜ਼ ਤੇ ਲੈ ਕੇ ਆਏ ਸੀ, ਕਿਹੜੀ ਗੱਡੀ ਤੇ ਲੈ ਕੇ ਆਏ ਸੀ?
ਟਰਾਂਸਪੋਰਟ ਤੇ ਜੀ।
ਹਾਂਜੀ ਵੀਰ।
ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਜਗ੍ਹਾ ਤੇ ਆਏ ਹੋ?
ਸਰ, ਮੇਰਾ ਨਾਮ ਵਿਪਨ ਕੁਮਾਰ ਹੈ ਜੀ। ਮੈਂ ਬਠਿੰਡਾ ਸ਼ਹਿਰ ਤੋਂ ਆਇਆ ਹੈਗਾ। ਮੇਰੀ ਨਰਸਰੀ ਅਰਜੁਨ ਨਰਸਰੀ, ਗੋਨਿਆਣਾ ਰੋਡ ਤੇ ਦਿੱਲੀ ਪਬਲਿਕ ਸਕੂਲ ਦੇ ਨਾਲ ਹੈ।
ਕਿੰਨੇ ਪ੍ਰਕਾਰ ਦੇ ਪੌਦੇ ਸੀ?
ਸਰ, ਇੱਥੇ ਤਕਰੀਬਨ ਅਸੀਂ 200 ਤੋਂ ਲੈ ਕੇ 225 ਦੇ ਕਰੀਬ ਵੈਰਾਈਟੀ ਲੈ ਕੇ ਆਏ ਜੀ, ਜਿਹਦੇ ਵਿੱਚ 60-70 ਦਾ ਫਲਾਵਰ ਵਾਲੀ ਵੈਰਾਈਟੀ ਹੈ ਤੇ ਬਾਕੀ ਪਰਮਾਨੈਂਟ ਪਲਾਂਟਸ, ਇੰਡੋਰ ਆਊਟਡੋਰ ਹੈਗੇ ਆ ਜੀ, ਫਰੂਟ ਪਲਾਂਟਸ ਵੀ ਹੈਗੇ ਜੀ ਉਹਦੇ ਵਿੱਚ।
ਕਿੰਨੇ ਦਿਨਾਂ ਦਾ ਇਹ ਫੈਸਟੀਵਲ ਹੈ?
ਇਹ ਸਰ, ਇਹ 2 ਦਿਨਾਂ ਦਾ ਹੈਗਾ ਜੀ, ਆਪਣਾ 8 ਮਾਰਚ ਤੇ 9 ਮਾਰਚ ਦਾ ਸਰ। ਤੇ ਅੱਜ ਪਹਿਲਾ ਦਿਨ ਹੈਗਾ ਤੇ ਕੱਲ ਸੈਕੰਡ ਡੇ ਹੈ ਜੀ। ਕੱਲ ਬਹੁਤ ਜ਼ਿਆਦਾ ਵਧੀਆ, ਅੱਜ ਵੀ ਬਹੁਤ ਜ਼ਿਆਦਾ ਵਧੀਆ ਰਿਸਪਾਂਸ ਹੈ ਜੀ ਤੇ ਕੱਲ ਸੰਡੇ, ਕੱਲ ਹੋਰ ਵੀ ਜ਼ਿਆਦਾ ਵਧੀਆ ਰਿਸਪਾਂਸ ਮਿਲੂਗਾ।
ਸਟਾਲ ਦੀ ਜੇ ਵੀ ਆਪਾਂ ਗੱਲ ਕਰੀਏ, ਕਿੰਨੀ ਜਗ੍ਹਾ ਤੁਹਾਨੂੰ ਦਿੱਤੀ ਗਈ ਹੈ?
ਇਹ 18 ਬਾਈ 18 ਦਿੱਤੀ ਗਈ ਹੈ ਸਰ।
ਕਿੰਨੇ ਪੈਸੇ ਲੈ ਰਹੇ?
ਇਹਦੇ ਸਰ ਤਕਰੀਬਨ ਵੀ ਇੱਕ ਦਿਨ ਦਾ 12,500 ਰੁਪਇਆ ਕਿਹਾ ਹੈਗਾ ਜੀ। ਮੇਰੇ ਤੋਂ ਤਾਂ ਹਜੇ ਵੈਸੇ ਪੇਮੈਂਟ ਲੈਤੀ ਨਹੀਂ ਹੈਗੀ ਆ। ਉਹ 2 ਦਿਨਾਂ ਦਾ 25,000 ਕਹਿ ਰਹੇ ਆ ਜੀ। ਜੀ ਸਰ।
ਜਿਹੜਾ ਇੰਨਾ ਮਾਲ ਲੈ ਕੇ ਆਏ ਇੱਥੇ, ਕਾਸ ਚੀਜ਼ ਤੇ ਲੈ ਕੇ ਆਏ, ਕਿਹੜੀ ਗੱਡੀ ਤੇ?
ਇਹ ਸਰ ਅਸੀਂ ਲੋਡ ਕਰਕੇ ਲਿਆਏ ਆ, ਮੰਨ ਲਓ ਵੀ ਮੇਰੇ ਤਕਰੀਬਨ ਪੰਜ ਪਿਕਅਪ ਗੱਡੀਆਂ ਦੇ ਵਿੱਚ ਲੈ ਕੇ ਆਏ ਆ ਮਾਲ ਜੀ ਸਾਰਾ ਇਹ ਭਰ ਕੇ ਅਸੀਂ। ਹਾਂਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਾਹਿਲ ਸਚਦੇਵ ਹੈ।
ਕਿਸ ਚੀਜ਼ ਦੀ ਸਟਾਲ ਲਈ?
ਇਹ ਬੇਸਿਕਲੀ ਜੀ ਗਾਰਡਨ ਦੇ ਜਿਹੜੇ ਗਮਲਾ ਸਟੈਂਡਸ ਕਹਿ ਦਿੰਦੇ ਆ ਆਪਾਂ, ਜਾਂ ਕਈ ਵਾਰ ਲੌਬੀ ਦੇ ਵਿੱਚ ਰੱਖਣੇ ਹੁੰਦੇ ਆ, ਉਹ ਹਰ ਚੀਜ਼ ਦੀ ਵੈਰਾਈਟੀ ਹੈਗੀ। ਵੱਡੇ ਗਮਲੇ, ਪੌਟ ਸਟੈਂਡ, ਉਸ ਚੀਜ਼ ਦੀ ਵੈਰਾਈਟੀ ਹੈ। ਜਾਂ ਜਿਵੇਂ ਕੋਈ ਲੌਬੀ ਦੇ ਵਿੱਚ ਆਪਾਂ ਕੋਈ ਡੈਕੋਰੇਟਿਵ ਪੀਸ ਰੱਖਣਾ, ਐਂਟੀਕ ਪੀਸ ਰੱਖਣੇ ਆ, ਉਸ ਦੇ ਲਈ ਜਿਹੜੇ ਆਪਾਂ ਸਟੈਂਡ ਹੈਗੇ ਆ, ਖੁਦ ਬਣਾਉਂਦੇ ਹੈਗੇ।
ਕਿੰਨੇ ਦਿਨਾਂ ਮੇਲਾ ਲੱਗਿਆ ਜੀ?
2 ਦਿਨਾਂ ਦਾ ਹੈ, ਅੱਜ ਸ਼ਨੀਵਾਰ ਤੇ ਕੱਲ ਐਤਵਾਰ ਦਾ।
ਰਿਸਪੌਂਸ ਕਿਸ ਤਰ੍ਹਾਂ ਮਿਲ ਰਿਹਾ?
ਅੱਛਾ ਹੈ ਜੀ, ਲੋਕ ਉਤਸ਼ਾਹਿਤ ਹੈ ਇਸ ਚੀਜ਼ ਨੂੰ ਲੈ ਕੇ। ਇੱਕ ਨਵਾਂ ਮਤਲਬ ਜਿਵੇਂ ਹੈਗਾ, ਪਹਿਲਾਂ ਅੱਗੇ ਇਹ ਇੱਕ ਦਿਨ ਦਾ ਹੁੰਦਾ ਸੀ ਮੇਲਾ, ਐਤਕੀ 2 ਦਿਨਾਂ ਦਾ ਹੈ ਤੇ ਲੋਕ ਕਾਫੀ ਉਤਸ਼ਾਹਿਤ ਹੈ ਇਸ ਚੀਜ਼ ਨੂੰ ਲੈ ਕੇ। ਇੱਕ ਨਵਾਂ ਕਨਸੈਪਟ ਹੈ।
ਕਿੰਨੇ ਵੇ ਕਿੰਨੇ ਦੀ ਕਿੰਨੇ ਵੇ ਕਿੰਨੇ ਦੀ ਤੁਹਾਨੂੰ ਦਿੱਤੀ ਗਈ ਦੁਕਾਨ ਜਿਹੜੀ ਹੈਗੀ ਹੈ?
ਇਹ 18 ਬਾਈ 18 ਦੀ ਸਾਨੂੰ ਇੱਕ ਸਟਾਲ ਦਿੱਤੀ ਹੈ ਜੀ। ਬਾਹਰ ਥੋੜਾ ਜਿਹਾ ਲਾਨ ਵੀ ਅਸੀਂ ਯੂਜ਼ ਕਰ ਸਕਦੇ ਹੈਗੇ।
ਕਿੰਨੇ ਪੈਸੇ ਜੀ ਕੀ ਕਿਰਾਇਆ ਲੱਗੇਗਾ?
ਇਹਨਾਂ ਨੇ ਸਾਡੇ ਤੋਂ 25,000 ਰੁਪਏ ਸਟਾਲ ਦਾ 2 ਦਿਨਾਂ ਦਾ ਰੈਂਟ ਲਿੱਤਾ ਹੈ।
ਲੱਗਦਾ ਨਹੀਂ ਵੀ ਜ਼ਿਆਦਾ ਜ਼ਿਆਦਾ ਪੈਸੇ ਲਏ ਜਾ ਰਹੇ ਆ?
ਦੇਖੋ ਜੀ, ਹਰ ਬੰਦੇ ਦੀ ਸੋਚ ਹੈ, ਲੱਗਦਾ ਵੀ ਇਹ ਜ਼ਿਆਦਾ ਹੈ, ਪਰ
ਕੰਮ ਨਹੀਂ ਉਹਨਾਂ ਹੈਗਾ ਜੇ ਆਪਾਂ ਗੱਲ ਕਰੀਏ।
ਹਾਂ, ਉਸ ਚੀਜ਼ ਨੂੰ ਲੈ ਕੇ ਤਾਂ ਹੈਗਾ ਹੈਗਾ, ਪਰ ਮਤਲਬ ਮੈਂ ਜੇ ਆਪਦੀ ਪਰਸਨਲ ਚੁਆਇਸ ਦੱਸਾਂ ਤਾਂ ਜਿਵੇਂ ਆਪਾਂ ਅਖਬਾਰਾਂ ਦੇ ਵਿੱਚ ਪੈਂਫਲੇਟ ਕਢਾਉਂਦੇ ਆ ਜਾਂ ਹੋਰ ਤਰ੍ਹਾਂ ਦੇ ਬਹੁਤ ਜ਼ੋਰ ਲਾਉਂਦਾ ਦੁਕਾਨਦਾਰ ਬੰਦਾ, ਉਹਦੇ ਨਾਲੋਂ ਮੈਨੂੰ ਇਹ ਲੱਗਦਾ ਹੈਗਾ ਵੀ ਆਹ ਮੱਚ ਬੈਟਰ ਹੈ। ਲੋਕ ਆ ਕੇ ਕੁਆਲਿਟੀ ਤਾਂ ਦੇਖਣਗੇ। ਅਖਬਾਰ ਦੇ ਪੈਂਫਲੇਟਾਂ 'ਚ ਕੀ ਪਤਾ ਲੱਗੂ ਵੀ ਕੀ ਵੇਚਦਾ ਹੈਗਾ, ਇੱਥੇ ਆ ਕੇ ਪਤਾ ਤਾਂ ਲੱਗੂਗਾ ਨਾ, ਕੁਆਲਿਟੀ ਦਾ ਪਤਾ ਲੱਗਦਾ ਹੈ ਵੀ ਇਹੀ
ਐਕਚੁਅਲੀ ਆਨਲਾਈਨ ਤੇ ਆਫਲਾਈਨ ਕੁਆਲਿਟੀ ਦਾ ਪਤਾ ਲੱਗਦਾ ਹੈ ਜੀ। ਇਹੀ ਚੀਜ਼ਾਂ ਜਦੋਂ ਆਪਾਂ ਆਨਲਾਈਨ ਮੰਗਵਾਉਂਦੇ ਹਾਂ।
ਉਸ ਚੀਜ਼ ਦਾ ਪਤਾ ਲੱਗਦਾ ਹੈਗਾ ਵੀ ਜਿਹੜੀ ਆਪਣੀ ਕੁਆਲਿਟੀ ਹੈ ਉਹ ਅੱਛੀ ਹੈਗੀ। ਫਿਰ ਉਦੋਂ ਥੋੜਾ ਜਿਹਾ ਪੈਸੇ ਨੂੰ ਲੈ ਕੇ ਕੰਪਰੋਮਾਈਜ਼ ਮਨ ਕਰਦਾ ਹੈਗਾ ਵੀ ਯਾਰ ਚੱਲ ਕੋਈ ਨਹੀਂ, ਥੋੜੇ ਜਿਹੇ ਵੱਧ ਲੱਗਦਾ ਹੈ। ਜ਼ਿਆਦਾ ਮੈਂ ਇਹ ਨਹੀਂ ਕਹਿ ਰਿਹਾ ਵੀ ਨਹੀਂ ਜ਼ਿਆਦਾ, ਜ਼ਿਆਦਾ ਹੈਗੇ ਆ, ਪਰ ਕਿਤੇ ਨਾ ਕਿਤੇ ਉਹ ਗੱਲ ਸਾਡੀ ਮਤਲਬ ਉਸ ਚੀਜ਼ ਤੇ ਪਰਦਾ ਪਾ ਦਿੰਦੀ ਹੈ, ਕਿਉਂਕਿ ਲੋਕ ਪਰਸਨਲੀ ਆ ਕੇ ਦੇਖਦੇ ਆ।
ਦੁਕਾਨਾਂ ਕਿੰਨੀਆਂ ਕੁ ਹੋਣਗੀਆਂ ਸਾਰੇ ਇਹਦੇ ਅੰਦਰ ਜੇ ਗੱਲ ਕਰੀਏ ਮੇਲੇ ਦੇ ਅੰਦਰ?
ਮੈਂ ਹਜੇ ਸਾਰੇ ਪਾਸੇ ਤਾਂ ਨਹੀਂ ਗਿਆ ਹੈਗਾ, ਮਤਲਬ ਇੱਥੇ ਜੇ ਮੈਂ ਨੇੜੇ ਤੇੜੇ ਆਪਦੇ ਲਾਵਾਂ ਤਾਂ ਮੈਨੂੰ ਤਕਰੀਬਨ 15 ਤੇ 15, 30 32 ਸਟਾਲਸ ਤਾਂ ਨੇੜੇ ਤੇੜੇ ਮੈਨੂੰ ਦਿਖ ਰਹੀ ਹੈ। ਉਹ ਬਾਕੀ ਦੂਸਰੇ ਸਾਈਡ ਤੇ ਮੈਂ ਹਜੇ ਵਿਜ਼ਿਟ ਹੀ ਨਹੀਂ ਕਰ ਸਕਿਆ ਹੈਗਾ, ਇੱਥੇ ਹੀ ਹੈਗਾ ਆਪਦੀ ਸਟਾਲ ਤੇ।
ਹਾਂਜੀ ਜੀ, ਕੀ ਨਾਮ ਹੈ ਤੁਹਾਡਾ?
ਬਠਿੰਡਾ। ਮੇਰਾ ਨਾਮ ਦਿਨੇਸ਼ ਬੰਸਲ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਹਨੂਮਾਨਗੜ੍ਹ, ਰਾਜਸਥਾਨ ਤੋਂ ਆਇਆ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਬਠਿੰਡੇ?
ਬਠਿੰਡਾ ਰੋਜ਼ ਗਾਰਡਨ ਵਿੱਚ ਬਹੁਤ ਬੜੀਆ ਫਲਾਵਰ ਫੈਸਟੀਵਲ ਲੱਗਿਆ ਹੈ। ਲਾਸਟ ਈਅਰ ਵੀ ਆਰਗੇਨਾਈਜ਼ ਹੋਇਆ ਸੀਗਾ, ਲੇਕਿਨ ਇਸ ਵਾਰੀ ਜਿਹੜਾ ਲੈਵਲ ਦਾ ਆਰਗੇਨਾਈਜ਼ ਹੋਇਆ ਹੈ, ਬਹੁਤ ਅੱਛੇ ਲੈਵਲ ਦਾ ਆਰਗੇਨਾਈਜ਼ ਹੋਇਆ ਹੈ ਤੇ ਅਸੀਂ ਪਲਾਂਟਿੰਗ ਨੂੰ ਪ੍ਰਮੋਟ ਕਰਨ ਲਈ ਤੇ ਆਪਦੇ ਨਵੇਂ-ਨਵੇਂ ਪ੍ਰੋਡਕਟਸ ਲੈ ਕੇ ਆਏ ਹਾਂ ਤੇ ਅਸੀਂ ਆ ਵੀ ਅਨਾਉਂਸਮੈਂਟ ਕਰਨਾ ਚਾਹੁੰਦੇ ਹਾਂ ਵੀ ਅਸੀਂ ਆਉਣ ਵਾਲੇ 4-5 ਮਹੀਨਿਆਂ ਵਿੱਚ ਇੱਥੇ ਆਪਦਾ ਸਟੋਰ ਓਪਨ ਕਰ ਰਹੇ ਹਾਂ।
ਕਿੰਨੇ ਦਿਨਾਂ ਦਾ ਮੇਲਾ ਜੀ?
ਹਾਂਜੀ, ਇਹ 2 ਦਿਨਾਂ ਦਾ ਮੇਲਾ ਹੈਗਾ।
ਰਿਸਪੌਂਸ ਕਿਸ ਤਰ੍ਹਾਂ ਮਿਲ ਰਿਹਾ?
ਰਿਸਪੌਂਸ ਬਹੁਤ ਅੱਛਾ ਹੈਗਾ। ਰਸ਼ ਦੇਖ ਕੇ ਤੁਸੀਂ ਆਪਾਂ ਅੰਦਾਜ਼ਾ ਲਾ ਰਹੇ ਹੋ ਕਿ ਬਹੁਤ ਅੱਛੇ ਲੈਵਲ ਦਾ ਮੇਲਾ ਹੈਗਾ ਇਹ।
ਇਹ ਕਿੰਨੇ ਬਾਈ ਕਿੰਨੇ ਦੀ ਤੁਹਾਨੂੰ ਇੱਕ ਦੁਕਾਨ ਦਿੱਤੀ?
ਇਹ 18 ਬਾਈ 18 ਦੀ ਇੱਕ ਸ਼ੋਪ ਹੈਗੀ ਹੈ ਜੀ।
ਕਿੰਨਾ ਕਿਰਾਇਆ ਲੱਗਿਆ ਇਹਦਾ?
ਲਗਭਗ 50,000 ਰੁਪਏ ਕਿਰਾਇਆ ਹੈਗਾ ਜੀ।
ਇੱਕ ਦੁਕਾਨ ਦਾ?
ਹਾਂਜੀ।
ਜੀ ਵੀਰ ਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ, ਮੇਲਾ ਲਗਾਇਆ ਗਿਆ?
ਸਰ, ਮੇਰਾ ਨਾਮ ਸਲੀਲ ਬੰਸਲ ਹੈ ਜੀ। ਟਰੀ ਲਵਰ ਸੁਸਾਇਟੀ ਤੇ ਨਗਰ ਨਿਗਮ ਬਠਿੰਡਾ ਵੱਲੋਂ ਅੱਜ ਤੀਜਾ ਫੁੱਲਾਂ ਦਾ ਮੇਲਾ ਲਗਾਇਆ ਗਿਆ। ਇਹ ਮੇਲਾ ਜੋ ਟਰੀ ਲਵਰ ਸੁਸਾਇਟੀ ਦਾ ਮਿਸ਼ਨ ਹੈ ਕਲੀਨ ਐਂਡ ਗ੍ਰੀਨ ਬਠਿੰਡਾ, ਉਹਦੇ ਤਹਿਤ ਇਹ ਮੇਲਾ ਲਗਾਇਆ ਗਿਆ ਹੈ। ਤੇ ਵੱਖ-ਵੱਖ ਤਰ੍ਹਾਂ ਦੇ ਫੁੱਲਾਂ ਦਾ ਡਿਸਪਲੇ ਹਨਾ, best out of waste, bonsai ਜਿਹਨੂੰ ਬੌਣੇ ਪੌਦੇ ਵੀ ਕਹਿ ਦਿੰਦੇ ਨੇ, ਇਹਨਾਂ ਦਾ ਡਿਸਪਲੇ ਲੱਗਿਆ ਹੋਇਆ ਹੈ ਤੇ ਬਹੁਤ ਸਾਰੇ ਕੰਪੀਟੀਸ਼ਨ ਕਰਾਏ ਜਾ ਰਹੇ ਨੇ। ਮਕਸਦ ਇੱਕੋ ਹੀ ਹੈ, ਲੋਕਾਂ ਨੂੰ ਕੁਦਰਤ ਦੇ ਨਾਲ ਜੋੜਨਾ ਤੇ ਸ਼ਹਿਰ ਨੂੰ ਹਰਾ ਭਰਿਆ ਬਣਾਉਣਾ ਜੀ।
ਇਹ ਫਲਾਵਰ ਨੇ ਉਹ ਇੱਥੋਂ ਕਿ ਬਾਹਰੋਂ ਵੀ ਆਏ ਨੇ ਜੀ?
ਬਾਹਰੋਂ ਬਹੁਤ ਫਲਾਵਰ ਲਾਏ ਜੀ। ਅਗਰ ਤੁਸੀਂ ਦੇਖੋਗੇ, ਉਰੇ ਅਸੀਂ 43 ਤਰ੍ਹਾਂ ਦੇ ਫੁੱਲ ਲਾਏ ਨੇ ਤੇ ਉਹਨਾਂ ਦੇ ਵਿੱਚ ਵੀ ਕਈ ਸਪੀਸ਼ੀਜ਼ ਹੋਰ ਨੇ ਤੇ ਕੁੱਲ 70 ਤੋਂ 80 ਤਰ੍ਹਾਂ ਦੇ ਫੁੱਲ ਇੱਥੇ ਲੱਗੇ ਹੋਏ ਨੇ ਡਿਸਪਲੇ ਦੇ ਉੱਤੇ। ਤੇ ਅਸੀਂ ਚਾਹੁੰਦੇ ਸੀਗੇ ਵੀ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੂੰ ਫੁੱਲ ਦਿਖਾਈਏ ਤਾਂ ਕਿ ਉਹ ਫੁੱਲਾਂ ਦੇ ਤਰਫ।
ਸਟਾਲਾਂ ਕਿੰਨੀਆਂ ਕੁ ਲੱਗੀਆਂ ਨੇ ਜੀ, ਗੱਲ ਕਰੀਏ ਅੰਦਰ?
ਇਹਦਾ ਥੀਮ ਕੀ ਹੈ ਜੀ? ਪਹਿਲਾਂ ਤੇ ਥੀਮ ਕੀ ਹੈ?
ਥੀਮ ਇਹ ਹੈ ਜੀ, ਜਿਹੜੀ ਟਰੀ ਲਵਰ ਸੁਸਾਇਟੀ ਹੈ, ਅਕਤੂਬਰ ਦੇ ਵਿੱਚ 20 ਲੱਖ ਦੇ ਕਰੀਬ ਉਹਨਾਂ ਨੇ ਸਰਦੀਆਂ ਦੇ ਫੁੱਲਾਂ ਦੀ ਪਨੀਰੀ ਵੰਡੀ ਸੀ। ਅਸੀਂ ਬਟਰਫਲਾਈ ਦੀ ਅਵੇਅਰਨੈਸ ਤੇ ਕੰਮ ਕਰਦੇ ਹਾਂ, ਬਟਰਫਲਾਈ ਨੂੰ ਬਚਾਉਣ ਲਈ ਕੰਮ ਕਰਦੇ ਹਾਂ, ਉਸੇ ਦੇ ਤਹਿਤ ਫੁੱਲਾਂ ਨੂੰ ਅਸੀਂ ਪ੍ਰਮੋਟ ਕਰਦੇ ਹਾਂ ਜੀ।
ਇਹ ਤੁਸੀਂ ਸੇਲ ਵੀ ਹੋ ਰਹੇ ਨੇ?
ਜੀ ਜੀ ਜੀ।
ਉਹ ਮੁੱਲ ਵੇਚੇ ਜਾ ਰਹੇ ਨੇ?
ਫੁੱਲ ਹਾਂ, ਜਿਹੜੇ ਸਟਾਲ ਲੱਗੀਆਂ ਹੈਗੀਆਂ ਆਪਣਾ ਉਹ ਪਲਾਂਟਸ ਹੈਗੇ ਆ, ਨਰਸਰੀ ਦੀਆਂ ਸਟਾਲ ਹੈਗੀਆਂ, ਟੂਲਸ ਦੀਆਂ ਸਟਾਲ ਹੈਗੀ, ਕਈ ਤਰ੍ਹਾਂ ਦੀਆਂ ਸਟਾਲ ਲੱਗੀਆਂ, ਲੋਕ ਪਰਚੇਜ਼ ਵੀ ਕਰ ਸਕਦੇ ਨੇ ਚੀਜ਼ਾਂ ਨੂੰ।
ਉਹਨਾਂ ਦੇ ਨਾਲ ਨਾਲ ਕਾਰਾਂ ਦੀ ਐਗਜ਼ੀਬਿਸ਼ਨ ਲਾਈ ਹੋਈ ਬਾਹਰ, ਉਹਦੇ ਬਾਰੇ ਕਹਿਣਾ ਚਾਹੁੰਦੇ?
ਸਰ, ਇਹ ਸਾਡੇ ਕੁਝ ਸਪਾਂਸਰ ਹੈ ਜੀ। ਦੇਖੋ, ਇੰਨਾ ਵੱਡਾ ਮੇਲਾ ਕਰਨਾ ਹੈ ਤਾਂ ਕੁਝ ਸਪਾਂਸਰ ਹੈਗੇ ਆ ਸਾਡੇ, ਕੁਝ ਉਹਨਾਂ ਦੀਆਂ ਸਟਾਲਸ ਹੈਗੀਆਂ ਤੇ ਕੁਝ ਸਾਡੀਆਂ ਨਰਸਰੀ ਦੀਆਂ ਸਟਾਲਸ ਹੈਗੀਆਂ, ਇਸ ਤਰ੍ਹਾਂ।
ਦੁਕਾਨਾਂ ਨੂੰ ਪੈਸੇ ਲਈ ਕਿਸ ਤਰ੍ਹਾਂ
ਸਰ, ਪਤਾ ਕੀ ਜੀ, ਦੇਖੋ, ਜੇ ਹੁਣ ਆਪਾਂ ਮੇਲਾ ਕਰ ਰਹੇ ਹਾਂ ਨਾ, ਤਾਂ ਨੈਚੁਰਲੀ ਸਪਾਂਸਰਸ ਦੀ ਲੋੜ ਪੈਂਦੀ ਹੈ ਕੁਝ ਵੀ ਕੰਮ ਕਰਨ ਦੇ ਲਈ।
ਕਿੰਨੇ ਕਿੰਨੇ ਪੈਸੇ ਲਏ?
ਸਰ, ਦੇਖੋ, ਸਪਾਂਸਰਸ ਤੋਂ ਅਸੀਂ ਆ ਇੱਥੇ ਸਟਾਲ ਤੋਂ ਪੈਸੇ ਲਏ ਨੇ, ਠੀਕ ਹੈ ਨਾ ਜੀ। ਉਹ ਤਾਂ ਜਿੰਨਾ ਵੀ ਸਪਾਂਸਰ, ਮੈਨੂੰ ਇੰਨਾ ਆਈਡੀਆ ਨਹੀਂ ਹੈ, ਪਰ ਇਹ ਸਾਰਾ ਲੋਕਾਂ ਦੀ ਮਦਦ ਦੇ ਨਾਲ ਹੀ ਹੋਇਆ ਜੀ ਕੰਮ।
25 ਤੋਂ 50,000 ਰੁਪਏ ਲੈਣਾ ਇੱਕ ਦੁਕਾਨ ਤੋਂ, ਕੀ ਜਾਇਜ਼ ਹੈ ਕਿ?
ਸਰ, ਪਤਾ ਕੀ, ਦੇਖੋ, ਹੁਣ ਤੁਸੀਂ ਉਹਨਾਂ ਚੀਜ਼ਾਂ 'ਚ ਮਤਲਬ ਕਿ ਹਨਾ ਉਹ ਕਰ ਰਹੇ ਹੋ, ਇਹ ਆਪਾਂ ਇਹ ਚੀਜ਼ਾਂ ਨੂੰ ਬਾਅਦ 'ਚ ਮੈਂ ਤੁਹਾਨੂੰ ਸਾਰਿਆਂ ਨੂੰ ਅਸੀਂ ਕਲੈਰਿਟੀ ਨਾਲ ਦੱਸਾਂਗੇ। ਅੱਜ ਮੇਲੇ ਦੇ ਟਾਈਮ ਦੇ ਵਿੱਚ ਮੈਂ ਨਹੀਂ ਚਾਹੁੰਦਾ ਵੀ ਮੈਂ ਕੁਛ ਵੀ, ਕਿਉਂਕਿ ਪਤਾ ਨਹੀਂ ਮੈਨੂੰ ਹੁਣ ਤੁਸੀਂ ਕੀ ਸੋਚ ਕੇ ਇਹ ਚੀਜ਼ ਪੁੱਛ ਰਹੇ ਹੋ ਮੈਨੂੰ, ਤੇ ਉਹ ਆਪਾਂ ਬਾਅਦ 'ਚ ਗੱਲ ਕਰ ਲਾਂਗੇ, ਕੋਈ ਗੱਲ ਨਹੀਂ।
ਬਹੁਤ ਠੀਕ ਹੈ, ਬਹੁਤ ਠੀਕ ਹੈ ਜੀ। ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਦੇ ਮੇਲੇ 'ਚ ਆਏ ਹੋ?
ਇਹ ਤੇ ਖੁਸ਼ੀਆਂ ਦਾ ਮੇਲਾ ਲੱਗਦਾ ਹੈ। ਤੇ ਸਲੀਲ ਹੋਰਾਂ ਨੇ, ਟਰੀ ਲਵਰ ਸੁਸਾਇਟੀ ਬਠਿੰਡਾ ਨੇ ਇੱਕ ਬਹੁਤ ਹੀ ਸੋਹਣਾ ਜਿਹੜਾ ਇਹ ਫਲਾਵਰ ਸ਼ੋਅ ਇੱਥੇ ਆਰਗੇਨਾਈਜ਼ ਕੀਤਾ ਔਰ ਮੈਨੂੰ ਇਹ ਲੱਗਦਾ ਆਪਾਂ ਜਿੰਨੀ ਦੇਰ ਮਰਜ਼ੀ ਇੱਥੇ ਘੁੰਮੀ ਜਾਈਏ, ਥੱਕਣਾ ਹੀ ਨਹੀਂ ਬੰਦੇ ਨੇ ਕਿਸੇ ਨੇ। ਸੋ ਇਹ ਪੰਜਾਬ ਦੇ ਰੰਗਾਂ ਨੂੰ ਡਿਪਿਕਟ ਕਰਦਾ ਹੈ, ਪੰਜਾਬ ਦੀ ਜਿਹੜੀ ਰੂਹ ਹੈ ਉਹਨੂੰ, ਖਿੜੀ ਹੋਈ ਰੂਹ ਨੂੰ ਦਿਖਾਉਂਦਾ ਹੈ। ਇਹਦੇ ਵਾਸਤੇ ਮੈਂ ਬਹੁਤ ਧੰਨਵਾਦੀ ਹਾਂ ਤੁਹਾਡਾ ਔਰ ਪਰਮਾਤਮਾ ਕਰੇ ਆਪਾਂ ਇਸ ਤਰ੍ਹਾਂ ਦੇ ਚੰਗੇ ਕੰਮ ਹਰੇਕ ਸ਼ਹਿਰ ਦੇ ਵਿੱਚ ਕਰੀਏ। ਬਹੁਤ ਅੱਛੇ, ਬਹੁਤ ਵਧਾਈ, ਬਹੁਤ ਅੱਛਾ।
Thank you.